ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਸਾਰੇ ਜਾਣੇ? ਤੇ ਵੀਡੀਓ ਦਾ ਬਸ ਲਾਸਟ ਸੀਨ ਆਪਾਂ ਸ਼ੂਟ ਕਰਨ ਆਏ ਆ ਬਾਹਰ ਨਹਿਰ ਦੇ ਉੱਤੇ। ਤੇ ਚਲੋ ਤੁਹਾਨੂੰ ਜਾਂਦੇ ਜਾਂਦੇ ਮੈਂ ਵਿਖਾਨੀ ਆ। ਤੇ ਇੱਧਰ ਮਾਨ ਸਾਹਿਬ ਅੱਜ
ਅੱਜ ਮੇਰਾ ਸੀਨ ਨਹੀਂ ਹੈਗਾ, ਅੱਜ ਇਹਨਾਂ ਨੇ ਮੈਨੂੰ ਇਨਵੋਲਵ ਨਹੀਂ ਕੀਤਾ, ਇਸ ਲਈ ਮੈਂ ਅੱਜ ਬੜਾ ਕੈਜੂਅਲ ਜਿਹਾ ਬਣਿਆ ਹੋਇਆ ਵਾਂ।
ਚੰਗੇ ਕੈਜੂਅਲ ਬਣੇ ਜੇ।
ਕੈਜੂਅਲ ਹੀ ਅੱਜ।
ਆ ਜਾਓ, ਬਾਕੀਆਂ ਦਾ ਵੀ ਪੁੱਛ ਲਈਏ। ਤੇ ਸੀਨ ਤੁਹਾਨੂੰ ਪਤਾ ਹੀ ਹੋਣਾ ਵਾ ਕੀ ਹੋਣ ਲੱਗਾ ਵਾ। ਆਹ ਜਿਹੜੀ ਔਰਤ ਹੈਗੀ ਨਾ, ਇਹਨੇ ਮੈਨੂੰ ਧੱਕਾ ਮਾਰਨਾ ਜੀ।
ਤੇ ਤੂੰ ਆਪ ਨਾਲ ਆਈ ਆ ਧੱਕਾ ਮਰਾਉਣ।
ਆਂਟੀ, ਤੁਹਾਨੂੰ ਕਿਵੇਂ ਦਾ ਫੀਲ ਹੋਣ ਡਿਆ, ਧੱਕਾ ਮਾਰਨ ਲੱਗੇ ਜੇ ਤੁਸੀਂ?
ਅਸੀਂ ਬਚਾਣ ਵੀ ਨਾਲ।
ਹਾਏ, ਮੇਰਾ ਨਹੀਂ ਜੀ ਕਰਦਾ ਪਿਆ।
ਨਹੀਂ ਜੀ ਕਰਨ ਡਿਆ?
ਨਾ।
ਫਿਰ ਵਾਪਸ ਚੱਲੀਏ।
ਚੱਲੀਏ?
ਮਾਰਨਾ ਪੈਣਾ ਵਾ।
ਕਹਿ ਕੇ ਮੈਨੂੰ ਆਏ ਆ, ਚੱਲ ਸਬਜ਼ੀ ਲੈਣ ਚੱਲੀਏ। ਆਹ ਕਿਹੜੀ ਸਬਜ਼ੀ ਇੱਥੇ ਲੱਗੀ ਆ?
ਨਹੀਂ, ਉਹ ਸਬਜ਼ੀ ਲੈਣ ਤੋਂ ਬਾਅਦ ਧੋਈ ਦੀ ਵੀ ਹੁੰਦੀ ਨਾ, ਮਿੱਟੀ ਚੋਂ ਕੱਢੀ ਤੇ ਮਿੱਟੀ ਲੱਗੀ ਹੁੰਦੀ, ਉਹ ਸਾਫ਼ ਕਰਨ ਲੈ ਕੇ।
ਇਹ ਤੇ ਇਹਨੂੰ ਹੀ ਧੋ ਦੇਣ ਲੱਗੇ ਆ।
ਆਂਟੀ।
ਜੇ ਨਹੀਂ ਸ਼ੂਟ ਕਰਨਾ ਤੇ ਫਿਰ ਬੈਠੋ, ਗੱਡੀ ਚੱਲੀਏ।
ਨਹੀਂ ਸ਼ੂਟ ਕਰਨਾ।
ਨਹੀਂ ਧੱਕਾ ਮਾਰਨਾ ਤੇ।
ਨਹੀਂ, ਹੁਣ ਸੀਨ ਹੈਗਾ, ਮਾਰਨਾ ਤੇ ਪੈਣਾ ਹੀ ਆ।
ਮਾਰਨਾ ਪੈਣਾ।
ਚਲੋ।
ਬਸ ਬੋਲਡੀ ਕੱਢ ਦੇ।
ਰੱਖੋ ਹੌਸਲਾ ਮਾੜਾ ਜਿਹਾ।
ਪਰ ਮੈਂ ਦੱਸ ਰਹੀ ਹਾਂ, ਜਦੋਂ ਆਪਾਂ ਦੱਸਿਆ ਨਾ ਭੈਣ ਜੀ ਨੂੰ ਕਿ ਤੁਸੀਂ ਇਹ ਸੀਨ ਕਰਨਾ ਹੈ, ਤੇ ਬੜਾ ਇਹਨਾਂ ਨੂੰ ਮਹਿਸੂਸ ਹੋਇਆ। ਕਹਿੰਦੇ, "ਹਾਏ ਰੱਬਾ, ਇਹ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਦੇ ਸੀਨ ਮੇਰੇ ਕੋਲ ਕਰਵਾਉਂਦੇ ਜੇ?"
ਸੋਹਣੀ ਨੂੰ
ਅਸਲ 'ਚ ਗੱਲ ਇਹ ਆ ਕਿ ਜੋ ਕੈਰੈਕਟਰ ਇਹਨਾਂ ਦਾ ਹੈਗਾ ਵਾ ਨਾ, ਰੀਅਲ ਲਾਈਫ 'ਚ ਟੋਟਲੀ ਇਹ ਇਹਦੇ ਉਲਟਾ ਗਏ ਆ।
ਬਿਲਕੁਲ ਉਲਟ।
ਇਹ ਵਾਈਟ ਬਲੈਕ ਵਾਲਾ ਹਿਸਾਬ ਆ ਇਹਨਾਂ ਦਾ।
ਬਿਲਕੁਲ ਉਲਟ।
ਤੇ ਇਹ ਸੀਨ ਵੈਸੇ ਮੈਂ ਕਰਨਾ ਚਾਹੁੰਦੀ ਆ, ਪਤਾ ਨਹੀਂ ਕੀ ਗੱਲ ਆ, ਸੀਨ ਤਾਂ ਮੈਂ ਲੈਂਦੀ ਐਸੇ ਕਰਕੇ ਕਿ ਮੈਂ ਫੁੱਲ ਨੈਗੇਟਿਵ ਵਾਂ, ਪਰ ਪਤਾ ਨਹੀਂ ਕਿੱਧਰ ਨੂੰ ਜਾ ਕੇ ਫਿਰ ਮੈਂ ਪੋਜ਼ਿਟਿਵ ਹੋ ਜਾਂਦੀ ਆ। ਤੇ ਇਹਨਾਂ ਦਾ ਸੀਨ ਇਹ ਹੁੰਦਾ ਹੈ ਕਿ ਇਹਨਾਂ ਨੇ ਵਿੱਚ ਘਰ ਜਾ ਕੇ ਪੋਜ਼ਿਟਿਵ ਹੋਣਾ, ਲੇਕਿਨ ਸਟੋਰੀ ਉੱਥੇ ਹੀ ਜਾ ਕੇ ਪਤਾ ਨਹੀਂ ਕਿੱਧਰ ਇਹਨਾਂ ਨੂੰ ਮਿਲਦਾ।
ਇਹਨਾਂ ਨੂੰ ਮਿਲਦਾ ਵਾ।
ਮੈਂ ਇਹੋ ਹੀ ਨਾ ਚੀਜ਼ ਦਾ ਹੋਵੇ ਪੋਜ਼ਿਟਿਵ ਕਰਨਾ। ਤੇ ਇਹਨਾਂ ਨੂੰ ਤੁਹਾਨੂੰ ਪਤਾ ਹੀ ਆ।
ਸਾਰੀ ਪਬਲਿਕ ਦੀ ਡਿਮਾਂਡ ਤੇ ਫਿਰ।
ਇਹ ਦੋਵੇਂ ਸਾਈਡ ਤੇ ਗਏ ਆ, ਮੰਜੂ ਆਂਟੀ ਦੋਵੇਂ ਸਾਈਡ ਤੇ। ਹਾਂ, ਠੀਕ ਆ।
ਹਾਂ, ਥਾਲੀ ਦਾ ਬੈਂਗਣ।
ਕਦੀ ਇੱਧਰ,
ਕਦੀ ਇੱਧਰ, ਕਦੀ ਉੱਧਰ।
ਉਹ ਕ੍ਰਿਕਟ 'ਚ ਮਿਡਲ ਮੈਨ ਨਹੀਂ ਹੁੰਦਾ?
ਆਹੋ, ਮਿਡਲ ਮੈਨ, ਹਾਂ।
ਕਦੀ ਇੱਧਰ ਤੇ ਕਦੀ ਉੱਧਰ।
ਚਲੋ ਜੀ, ਬੜੀ ਜਲਦੀ ਆਪਾਂ, ਭੈਣ ਜੀ, ਥਾਲੀ ਦਾ ਬੈਂਗਣ ਦੀ ਸਟੋਰੀ ਬੜੀ ਵਧੀਆ ਲੱਗਣ ਡਈ ਆ। ਸਟੋਰੀ ਨਾ ਬਣਾਈਏ ਤੇ ਆਪਾਂ ਨੇ।
ਹਾਂ, ਸਹੀ ਕਿਹਾ।
ਆਹੋ, ਕੱਲ ਬਣਾ ਲੈ ਥਾਲੀ, ਕੀ ਕਹਿੰਦੇ, ਕਿਸੇ ਥਾਲੀ ਦਾ ਬੈਂਗਣ।
ਥਾਲੀ ਦਾ ਬੈਂਗਣ, ਕਦੀ ਇੱਧਰ ਦਾ, ਕਦੀ ਉੱਧਰ ਦਾ। ਕਿਉਂਕਿ ਬੈਂਗਣ ਹੁੰਦਾ ਨਾ।
ਮੈਂ ਕਹਿੰਦੀ
Dialogue, dialogue.
ਹਾਂ।
ਇਹਨਾਂ ਨੇ ਮੈਨੂੰ ਮਾਰਿਆ, ਤੂੰ ਬੈਂਗਣ ਨੂੰ ਭੁੜਕਦੀ ਰਹਿਣੀ, ਕਦੀ ਉੱਧਰ ਤੇ ਕਦੀ ਉੱਧਰ।
ਹਾਂ, ਚਲੋ, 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 ਚਲੋ।
ਚਲੋ ਜੀ, ਕਰੀਏ ਸੀਨ।
ਬਿਲਕੁਲ, you are ready?
Ready, steady, go. ਜੈ ਸ਼੍ਰੀ ਰਾਮ।
3, start.
Mic ਦੂਸਰਾ ਆਂਟੀ ਕੋ ਹੈ।
बीवी हो तो ऐसी।
ਮਾਈਕ Mic. Hello, hello, mic testing ਆ। ਵੇਖ ਸਕਦੇ ਜੇ ਨਹਿਰ ਬਹੁਤ ਜ਼ਿਆਦਾ ਭਰੀ ਆ, ਤਾਂਹੀਓ ਭਰੀ ਕਿਉਂਕਿ ਕਿਰਨ ਨੂੰ ਅੱਜ ਧੱਕਾ ਵੱਜਣਾ। ਕਿਰਨ ਮਾਨ ਨੂੰ ਧੱਕਾ ਵੱਜਣ ਲੱਗਾ ਇਸ ਨਹਿਰ ਦੇ ਵਿੱਚ। ਮੇਰੇ ਲਈ ਕਿੰਨੇ ਜਾਣੇ ਆਵਾਜ਼ ਚੁੱਕਣਗੇ? ਆ ਪਿੱਛੇ ਪੁਸ਼ਪਿੰਦਰ ਆਂਟੀ ਆਂਦੇ ਆ।
ਕਈ ਜਣੇ ਨੇ ਕਮੈਂਟ, ਕਈ ਚੀਜ਼ ਨਾ ਕਈਆਂ ਨੂੰ ਸਮਝਣ ਦੀ, ਸ਼ਾਇਦ ਮੈਂ ਕਿਸੇ ਨੂੰ ਮਾੜਾ ਨਹੀਂ ਕਰਦੀ, ਗੱਲ ਪਤਾ ਨਹੀਂ ਮੈਂ ਕੀ ਕਰਨਾ ਚਾਹੁੰਦੀ ਸੀ, ਕੀ ਹੋਈ ਜਾਂਦੀ ਆ। ਕਈ ਵਾਰੀ ਕੀ ਹੁੰਦਾ ਹੈ ਕਿ ਆਪਾਂ ਕਿਸੇ ਦੀ ਨਕਲ ਨਹੀਂ ਮਾਰਦੇ ਤੇ ਸਾਡੇ ਕੋਲ ਇੰਨਾ ਟਾਈਮ ਵੀ ਨਹੀਂ ਹੁੰਦਾ ਕਿ ਕਿਸੇ ਦੀ ਨਕਲ ਮਾਰੀਏ, ਪਰ ਕਈਆਂ ਭੈਣ ਭਰਾਵਾਂ ਨੂੰ ਸਮਝਣ ਲੱਗਿਆਂ ਗਲਤੀ ਲੱਗ ਜਾਂਦੀ ਆ। ਉਹ ਸ਼ਾਇਦ ਸੋਚਦੇ ਆ ਕਿ ਆਹ ਚੀਜ਼ ਦੀ ਨਕਲ ਮਾਰੀ ਆ।
ਬਟ ਇਦਾਂ ਦਾ ਕੁਛ ਵੀ ਨਹੀਂ ਆ। ਸਾਡੀਆਂ ਜਿੰਨੀਆਂ ਵੀ ਵੀਡੀਓਜ਼ ਹੁੰਦੀਆਂ, ਆਪਾਂ ਆਪੇ ਹੀ ਲਿਖਦੇ ਆ ਜਾਂ ਤੇ ਸਾਨੂੰ ਕੋਈ ਦਿੰਦਾ ਵਾ। ਕਿਸੇ ਦੀ ਨਕਲ ਆਪਾਂ ਬਿਲਕੁਲ ਵੀ ਨਹੀਂ ਮਾਰੀ ਦੀ।
ਵੈਸੇ ਸਾਡਾ ਹੁਣ ਬਣਨ ਡਿਆ ਵਿਚਾਰ, ਅੱਜ ਹੀ ਬਣਿਆ, ਸਾਹਿਲ ਘਰ ਹੈਗਾ ਏ। ਵਿਚਾਰ ਇਹ ਬਣਿਆ ਸੀ ਕਿ ਜਿਹੜਾ ਸਾਨੂੰ ਸਟੋਰੀ ਦੱਸਿਆ ਕਰੇਗਾ, ਉਹਦਾ ਐਂਡ ਤੇ ਨਾਂ ਲਿਆ ਜਾਏਗਾ।
ਜਿਹੜਾ ਚਾਹੁੰਦਾ ਹੋਊਗਾ ਕਿ ਸਾਡਾ
ਜਿਹੜਾ ਚਾਹੁੰਦਾ ਹੈਗਾ ਕਿ ਮੇਰਾ ਨਾਮ। ਹੁਣ ਜਿਸ ਤਰ੍ਹਾਂ ਬਣਾਈ ਆਪਾਂ ਸਟੋਰੀ, ਇਹ ਕਿਹੜੀ ਸੀ? ਸਰਕਾਰ ਨੂੰ ਅਪੀਲ। ਹਾਂ। ਉਹਦੀ ਸਟੋਰੀ ਸਾਨੂੰ ਭੈਣ ਜੀ ਨੇ ਦੱਸੀ ਸਾਰੀ ਸਟੋਰੀ, ਸਾਰੀ ਸਟੋਰੀ।
ਅਰੁਣਾ
ਲੇਕਿਨ ਉਹਦੇ ਵਿੱਚ ਇੱਕ ਚੀਜ਼ ਦੀ ਮਿਸਟੇਕ ਹੋਈ ਆ ਤੇ ਉਹ ਹੋਈ ਆ ਮੰਜੂ ਭੈਣ ਜੀ ਕੋਲ। ਇਹਨਾਂ ਨੂੰ ਫਨੀ ਕਰੈਕਟਰ ਨਹੀਂ ਇਹਨਾਂ ਚੋਂ ਨਿਕਲਦਾ।
ਇਹਨਾਂ ਦਾ ਹਾਸਾ ਬੜਾ ਨਿਕਲ ਜਾਂਦਾ ਵਾ।
ਨਹੀਂ, ਨਹੀਂ, ਉਹ ਹਾਸਾ ਵੈਸੇ ਨਿਕਲਦਾ ਹੈ, ਪਰ ਜੋ ਐਕਚੁਅਲੀ ਫਨੀ ਕਰੈਕਟਰ ਚਾਹੀਦਾ ਨਾ, ਉਹ ਨਹੀਂ ਨਿਕਲਦਾ। ਔਰ ਕੋਸ਼ਿਸ਼ ਕਰ ਰਹੇ ਲੈ ਕੇ ਆਵਾਂਗੇ। ਬਾਕੀ ਅਰੁਣਾ ਭੈਣ ਜੀ ਨੇ ਬਹੁਤ ਵਧੀਆ ਕਰੈਕਟਰ
ਹਾਂ, ਉਹ ਫਨੀ ਦੇ ਵਿੱਚ ਬੜਾ ਵਧੀਆ ਕਰਦੇ।
ਚਲੋ।
ਚਲੋ, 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 ਚਲੋ।
ਬਾਕੀ ਫਿਰ ਮੈਂ ਦੁਬਾਰਾ ਕਰਦੀ ਹਾਂ ਕਿ ਬਿਲਕੁਲ ਨਹੀਂ ਜੀ, ਇਹ ਗੱਲ ਸਾਨੂੰ ਚੰਗੀ ਨਹੀਂ ਲੱਗਦੀ ਇਹ ਵੀ ਤੁਸੀਂ ਕਹਿੰਦੇ ਜੇ ਕਿ ਸ਼ਾਇਦ ਕਿਸੇ ਵੱਲ ਵੇਖ ਕੇ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਮੈਂ ਤੁਹਾਡਾ ਨਾਮ ਵੀ ਲੈ ਸਕਦੀ ਸੀ, ਪਰ ਮੈਂ ਨਾਂ ਲੈਣਾ ਨਹੀਂ ਹੈਗਾ। ਤੇ ਮੈਨੂੰ ਪਤਾ ਹੈ ਕਿ ਤੁਸੀਂ ਬਾਕੀ ਬਹੁਤ ਅੱਛਾ ਲਿਖਿਆ ਹੋਇਆ ਹੈ ਕਿ ਇਸ ਤਰ੍ਹਾਂ, ਇਸ ਤਰ੍ਹਾਂ, ਇਸ ਤਰ੍ਹਾਂ, ਪਰ ਆਪਾਂ ਕਿਸੇ ਦੀ ਨਕਲ ਨਹੀਂ ਮਾਰਦੇ। Thank you so much ਜੀ। ਉਧਰ ਵੇਖ, ਉਹਨੂੰ ਕਹ ਸੀਨ ਕਰਨ ਤੇ ਕਿੱਥੇ ਜਾ ਕੇ ਬਹਿ ਗਿਆ ਈ। ਮੰਜੂ ਭੈਣ ਜੀ, ਪਰੇ ਕਰ।
ਹਾਂ, ਮੇਰੀ ਫੋਟੋ ਖਿੱਚੋ।
ਬਾਅਦ ਚੋਂ ਆ ਜਾ ਪੁੱਤੂ, ਬਾਅਦ ਚੋਂ। ਆ ਲੈ ਫੜ, ਖਿੱਚ ਕੇ ਲੈ ਕੇ ਆ ਯਾਰ, ਕੀ ਕਰਦੇ ਜੇ?
ਲਿਆਓ। ਆ ਵੇਖੋ ਇਹਨਾਂ ਦੇ ਕੰਮ ਬੱਚਿਆਂ ਵਾਲੇ।
ਉਧਰੋਂ ਸੀਨ ਬਣਦਾ ਪਤਾ ਕਹਿੰਦਾ ਫੋਟੋ ਖਿੱਚੋ।
ਫੋਟੋ ਸ਼ੂਟ ਹੋਣ ਲੱਗਾ ਇੱਥੇ ਕੋਈ।
ਮੈਂ ਤੇ ਖਲੋ ਹਾਂ।
ਨਹੀਂ, ਟੁੱਟ ਨਾ ਜਾਵੇ। ਆ ਜਾਓ, ਆ ਜਾਓ, ਚੁੱਪ ਕਰਕੇ ਥੱਲੇ। ਸੀਨ ਹੋ ਗਿਆ ਕੰਪਲੀਟ, ਹੁਣ ਆਪਾਂ ਚੱਲੇ ਆਂ। ਚਲੋ ਜੀ, ਗੱਡੀ ਸਟਾਰਟ ਕਰੋ।
ਗਰਮੀ ਬਹੁਤ ਜ਼ਿਆਦਾ ਸੀਗੀ, ਪਰ ਹਵਾ ਵੀ ਚੱਲ ਰਹੀ ਸੀਗੀ। ਹੁਣ ਆਪਾਂ ਚੱਲੇ ਆ ਜੀ ਘਰ ਨੂੰ। ਟਾਈਮ ਕਿੰਨਾ ਹੋ ਗਿਆ? ਮੇਰੇ ਹਿਸਾਬ ਨਾਲ 3 ਵੱਜ ਗਏ ਹੋਣੇ। ਕਾਸ਼ੀ ਨੂੰ ਆਪਾਂ ਪਹੁੰਚਾਤਾ ਸੀ ਉਹਦੀ ਨਾਨੀ ਦੇ ਘਰ, ਕਿਉਂਕਿ ਉਹਦੇ ਪੇਪਰ ਖਤਮ ਹੋ ਗਿਆ ਤੇ ਉਹ ਦੋ ਛੁੱਟੀਆਂ ਵਾ, ਤੇ ਆਪਾਂ ਕਿਹਾ ਚੱਲ ਇਹ ਉੱਥੇ ਚੱਲ ਜੇਗੀ ਤੇ ਆਪਾਂ ਨੀਚੇ ਸੀਨ ਆਪਣਾ ਕੰਪਲੀਟ ਕਰ ਲਵਾਂਗੇ। ਤੇ ਚਲੋ ਜੀ, ਹੁਣ ਆਪਾਂ ਸੀਨ ਕਰਾਂਗੇ ਘਰ ਨੂੰ।
ਤੁਹਾਨੂੰ ਸ਼ਰਮ ਨਹੀਂ ਆਈ ਇਹ ਕਰਨ ਲੱਗਿਆ? ਉਹ ਜੇ ਧੱਕਾ ਮਾਰਨਾ ਸੀ ਤਾਂ ਮੈਨੂੰ ਮਾਰ ਦੇਣਾ।
ਪੈਂਦੀ ਹੋਈ ਨਹੀਂ ਹੁਣ 4:30।
ਇਹ ਤਾਂ ਤੁਹਾਡੀ ਦਰਾਣੀ ਦੀ ਨੂੰਹ ਸੀ, ਮੈਂ ਤਾਂ ਤੁਹਾਡੀ ਆਪਣੀ ਸੀ ਨਾ। ਉਹ ਤਾਂ
ਚਾਵਲ ਮਿੱਠੇ ਬਣਾਓ, ਸਾਨੂੰ ਤਿੰਨਾਂ ਨੂੰਹਾਂ ਨੂੰ ਖੁਆ ਦਿਓ।
ਮਿੱਠੇ ਚਾਵਲ।
ਆ ਮਿੱਠੇ ਚਾਵਲ ਚੋਏ ਹੋਏ।
ਮਿੱਠੇ
ਚੌਲ ਬਣਾਓ, ਵਿੱਚ ਜ਼ਹਿਰ ਮਿਲਾ ਦਿਓ ਤੇ ਸਾਨੂੰ ਸਾਰਿਆਂ ਨੂੰ ਖਵਾ ਛੱਡੋ, ਨੂੰਹਾਂ ਨੂੰ ਨਹੀਂ।
ਹੈਗੀ ਨਾ।
ਨਾ ਨੂੰਹਾਂ।
ਮਿੱਠੇ
ਮੇਰਾ ਹੱਥ ਨਿਕਲ ਗਿਆ, ਮੈਂ ਕਿਹਾ ਕਦੋਂ ਕੱਟ
ਮੈਂ ਉਹ
ਆਂਟੀ ਦੇ ਫੇਵਰੇਟ ਮਿੱਠੇ ਚੌਲ ਹੈਗੇ, ਮਿੱਠੇ ਚਾਵਲ ਬਣਾਓ। ਮਰਨਾ ਵਾ ਤੇ
ਨਾ ਜਾਓ ਰਸੋਈ ਵਿੱਚ, ਇੱਥੋਂ ਕਹੋ।
ਜਾ ਰਸੋਈ ਚ।
ਨਹੀਂ, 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 ਮੰਮਾ, ਮੈਨੂੰ।
ਤੇ ਉਹ ਚ
ਚਲੋ ਕਰੋ, ਕਰੋ, ਕਰੋ ਫਿਰ ਕਰੋ।
ਮੰਮੀ ਜੀ, ਤੁਹਾਨੂੰ ਸ਼ਰਮ ਨਾ ਆਈ? ਪਹਿਲਾਂ ਤੁਸੀਂ ਮੈਨੂੰ ਧੱਕਾ ਮਾਰਦੇ।
ਗਾਣੇ ਲੱਗੇ ਹੋਏ ਕਿਹਦੇ ਫੋਨ ਤੇ ਗਾਣੇ?
ਤੁਸੀਂ ਮੈਨੂੰ ਮਾਰਨ ਦਾ ਸੋਚਿਆ ਹੀ ਸੀ।
ਕਦੀ ਮੈਨੂੰ ਮਾਰਨ ਦੀ ਸੋਚ ਲੈਂਦੇ ਹੋ, ਕਦੀ
ਨਹੀਂ, ਮੈਨੂੰ ਮਾਰਨ ਦਾ ਸੋਚਿਆ ਹੀ ਸੀ, ਪਰ ਤੁਸੀਂ ਦੂਜੇ ਨੂੰ ਨਾ।
ਦੂਜਿਆਂ ਦੀ ਨੂੰਹ ਨੂੰ ਵੀ।
ਮੰਮੀ ਜੀ, ਚੱਲੋ ਮੇਰੇ ਨਾਲ, ਜੇ ਧੱਕਾ ਦੇਣਾ ਜੇ ਨਾ, ਚਲੋ ਮੈਨੂੰ ਦਵੋ। ਇੰਨੀ ਗੱਲ ਕਹਿ ਕੇ ਕਿਰਨ, ਫਿਰ ਤੁਸੀਂ ਕਹਿਣਾ, ਬਸ ਕਰ ਜਾਓ, ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਬਸ ਇੱਥੇ ਖਤਮ ਕਰ ਦਈਏ।
ਕਿੱਥੋਂ ਸ਼ੁਰੂ ਹੋਵਾਂ ਪਹਿਲਾਂ ਮੈਂ?
ਇੱਥੋਂ ਮੰਮੀ।